ਹਾਏ ਮੇਰੇ ਸੋਹਣਿਆ, ਹਾਏ ਮੇਰੇ ਬੱਚਿਆ ਸੋਹਣਿਆ, ਮੇਰਾ ਸੋਹਣਾ ਲਿਆ ਦੋ, ਮੇਰੀਆਂ ਫੋਟੋ ਨਾ ਖਿੱਚੋ। ਹਾਏ ਕੋਈ ਗੱਲ ਨਹੀਂ, ਹਾਏ ਕੋਈ ਗੱਲ ਹੁੰਦੀ ਸਾਨੂੰ ਪਤਾ ਹੁੰਦਾ ਕੋਈ ਗੱਲ ਹੈਗੀ ਐ। ਹਾਏ ਰੱਬਾ ਮੇਰਿਆ, ਪੈਸੇ ਕੱਟਣ ਲੱਗਾ, ਉਹ ਪੈਸੇ ਕੱਟਣ ਲੱਗੇ ਗੋਲੀਆਂ ਮਾਰ ਛੱਡੀਆਂ ਮੁੰਡਿਆਂ ਨੇ, ਮਰਨਿਆਂ ਨੇ। ਹਾਏ ਫੇਰ ਹਿੰਮਤ ਕੀਤੀ, ਬਾਹਰ ਆਇਆ, ਉੱਥੇ ਡਿੱਗ ਪਿਆ। ਫੇਰ ਸਾਨੂੰ ਤਾਂ ਬੇਟੇ ਨੇ ਫੋਨ ਕੀਤਾ, ਅਸੀਂ ਉਸੇ ਵੇਲੇ ਨੱਸ ਗਏ ਹਾਂ। ਹਾਏ ਰੱਬਾ ਮੇਰਿਆ।
ਰਾਤ ਨੂੰ ਮੇਰੇ ਮੁੰਡਾ ਮੇਰਾ ਨੇ ਰੈਸਟੋਰੈਂਟ ਲਾਇਨ ਫੂਡ ਤੇ ਬੈਠਾ ਹੋਇਆ ਸੀ। ਕੋਈ ਅਣਪਛਾਤਾ ਜਿਹਾ ਬੰਦਾ ਆਇਆ ਵਾ, ਆਂਦੇ ਹੀ ਉਹਨੇ ਗੋਲੀਆਂ ਜਿਹੀਆਂ ਮਾਰ ਕੇ ਉਸੇ ਵੇਲੇ ਭੱਜ ਗਿਆ।
ਕੋਈ ਝਗੜਾ ਵਗੈਰਾ ਹੋਇਆ ਜਾਂ ਕੋਈ?
ਕੋਈ ਕਿਸੇ ਕਿਸਮ ਦਾ ਕੋਈ ਝਗੜਾ ਨਹੀਂ। ਉਹ ਇੱਕ ਕਸਟਮਰ ਬਣ ਕੇ ਆਇਆ ਕਿ ਮੈਨੂੰ ਦੋ ਪਾਣੀ ਦੀਆਂ ਬੋਤਲਾਂ ਦੇ ਦਿਓ। ਪਾਣੀ ਦੀਆਂ ਬੋਤਲਾਂ ਲਿੱਤੀਆਂ, ਬੇਟਾ ਮੇਰਾ ਪੈਸੇ ਕੱਟਣ ਲੱਗਾ ਤੇ ਉਹਦੇ ਨਾਲ ਹੀ ਉਹਨੇ ਸ਼ੂਟ ਕਰ ਦਿੱਤਾ ਉਹਨੂੰ।
ਤੁਹਾਨੂੰ ਕੀ ਲੱਗਦਾ, ਕੋਈ ਫਰੋਤੀ ਵਗੈਰਾ ਤਾਂ ਨਹੀਂ ਮੰਗੀ ਹੋਈ ਸੀ ਜਾਂ ਕਿਸੇ ਨੇ?
ਕੋਈ ਫਰੋਤੀ ਵਾਲੀ ਤੇ ਕਦੀ ਕੋਈ ਇਹੋ ਜਿਹੀ ਨਾ ਕਿਸੇ ਨੇ ਮੰਗੀ ਹੈ, ਨਾ ਕੋਈ ਗੱਲ ਹੋਈ ਹੈ ਅਜੇ ਤੱਕ ਵੈਸੇ।
ਤੇ ਕੋਈ ਦੁਸ਼ਮਣੀ ਵਗੈਰਾ ਹੈਗੀ ਸੀ ਕਿਸੇ ਨਾਲ?
ਦੁਸ਼ਮਣੀ ਕਦੀ ਕੋਈ ਕਿਸੇ ਨਾਲ ਲੱਗੀ ਨਹੀਂ ਸੀ। ਉਹ ਬਹੁਤ ਵਧੀਆ ਮੁੰਡਾ ਸੀ ਸਾਡਾ, ਨਾ ਹੀ ਕਦੀ ਕਿਸੇ ਨਾਲ ਕੋਈ ਲੜਾਈ ਝਗੜਾ ਕਦੀ ਹੋਇਆ ਹੀ ਨਹੀਂ ਸੀ ਇਸ ਚੀਜ਼ ਦੇ ਬਾਰੇ।
ਕੋਈ ਉਹਨਾਂ ਦੀ ਪਛਾਣ ਹੋ ਚੁੱਕੀ ਹੋਈ ਹੈ?
ਬੰਦਿਆਂ ਦੀ ਕੋਈ ਪਛਾਣ ਨਹੀਂ ਹੋ ਪਾਈ ਹਲੇ ਤੱਕ, ਬਾਕੀ ਪੁਲਿਸ ਆਪਣਾ ਕਾਰਵਾਈ ਕਰ ਰਹੀ ਹੈ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ, ਪੁਲਿਸ ਰਾਤ ਨੂੰ ਆਈ ਸੀ, ਆਪਣਾ ਕਾਰਵਾਈ ਕਰ ਰਹੀ ਹੈ।
ਪੁਲਿਸ ਕੋਲੋਂ ਕੀ ਮੰਗ ਕਰਦੇ ਹੋ?
ਪੁਲਿਸ ਕੋਲੋਂ ਇਹ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਸ ਬੰਦਿਆਂ ਨੂੰ ਫੜ ਕੇ ਆਪਣਾ ਉਹਨਾਂ ਨੂੰ ਸਜ਼ਾ ਦਿੱਤੀ ਜਾਏ। ਸਾਡਾ ਤੇ ਨੁਕਸਾਨ ਜਿਹੜਾ ਹੋ ਗਿਆ ਉਹ ਤੇ ਜ਼ਿੰਦਗੀ ਭਰ ਪੂਰਾ ਨਹੀਂ ਹੋਣਾ, ਲੇਕਿਨ ਜਿਹੜਾ ਬਸ ਜਿਸ ਬੰਦੇ ਨੇ ਇਹ ਕੰਮ ਕੀਤਾ ਉਹਨੂੰ ਉਸਦੀ ਸਜ਼ਾ ਪੂਰੀ ਮਿਲਣੀ ਚਾਹੀਦੀ।
ਮੇਰੇ ਜੀਜਾ ਹੀ ਲੱਗਦੇ ਨੇ ਆਸ਼ੂਤੋਸ਼ ਮਹਾਜਨ। ਆਪਣਾ ਇੱਥੇ ਬਟਾਲਾ ਰੋਡ ਤੇ ਲਾਇਨ ਫੂਡ ਹੋਟਲ ਸੀਗਾ। ਕੱਲ ਰਾਤੀ ਕੋਈ ਇੱਕ ਬੰਦਾ ਆਇਆ, ਕਹਿੰਦਾ ਪਾਣੀ ਦੀ ਬੋਤਲ ਦੇ ਦਿਓ। ਪਾਣੀ ਦੀ ਬੋਤਲ ਦੇਣ ਲਈ ਖਲੋਤੇ ਆ ਤੇ ਉਸ ਤੋਂ ਬਾਅਦ ਨਾਲ ਹੀ ਵੇਟਰ ਪਾਣੀ ਦੀ ਬੋਤਲ ਦੇਣ ਲੱਗਾ ਤੇ ਇਹਨੇ ਬੜਾ ਕੌਨਫੀਡੈਂਸ ਚ ਅੰਦਰ ਆਇਆ, ਆ ਕੇ ਟੋਪੀ ਪਾਈ ਦੀ ਸੀ ਤੇ ਆ ਕੇ ਇੱਕਦਮ ਉਹਨੇ ਸੱਤ ਅੱਠ ਫਾਇਰ ਮਾਰੇ, ਜਿਸ ਚੋਂ ਦੋ ਫਾਇਰ ਉਹਨਾਂ ਦੇ ਵੱਜੇ, ਔਨ the spot ਉਹਨਾਂ ਦੀ ਡੈਥ ਹੋ ਗਈ। ਕੀ ਕਰ ਸਕਦੇ ਆ?
ਨਹੀਂ, ਕੀ ਲੱਗਦਾ ਤੁਹਾਨੂੰ, ਕੋਈ ਦੁਸ਼ਮਣੀ ਸੀ ਕਿਸੇ ਨਾਲ ਜਾਂ ਕੁਛ ਸੀ?
ਦੁਸ਼ਮਣੀ ਵਾਲਾ ਭਾਜੀ ਉਹਨੇ ਅੱਜ ਤੱਕ ਕਦੀ ਕਿਸੇ ਦਾ ਵਰਕਾ ਹੀ ਨਹੀਂ ਪਾਲਿਆ ਭਾਜੀ। ਉਹ ਕੋਈ ਦੁਸ਼ਮਣੀ ਨਹੀਂ, ਜਿਹੜਾ ਬੰਦੇ ਨਾਲ ਕਹਿੰਦਾ ਸੀ ਉੱਥੇ ਖਲੋਏ ਨਾ, ਜਿੱਥੇ ਕਹਿਣਾ ਉੱਥੇ ਖਲੋਏ ਨਾ, ਆ ਕੇ ਯਾਰਾਂ ਦਾ ਯਾਰ ਹੈਗਾ ਸੀ ਭਾਜੀ ਉਹ। ਅੱਜ ਤੱਕ ਕਦੀ ਉਹਨੇ ਕਿਸੇ ਦੇ ਨਾਲ ਕਦੀ ਮਾੜੀ ਨਹੀਂ ਕੀਤੀ। ਇਹੋ ਜਿਹੀ ਰੰਜਿਸ਼ ਨਹੀਂ ਹੋਣੀ ਚਾਹੀਦੀ ਕਿ ਬੰਦਾ ਜਾਨੋਂ ਹੀ ਮਾਰ ਦੇ ਕਿਸੇ ਨੂੰ।
ਲੱਗਦਾ ਕੋਈ ਫਰੋਤੀ ਵਗੈਰਾ ਮੰਗੀ ਹੋਵੇ ਉਹਨਾਂ ਕੋਲੋਂ ਜਾਂ ਪਤਾ ਲੱਗ?
ਨਹੀਂ, ਫਰੋਤੀ ਵਾਲਾ ਕੋਈ ਵੀ ਨਹੀਂ ਕਿਹਾ ਕੋਈ। ਉਹਦਾ ਕਾਲ ਚੈੱਕ ਕੀਤੇ, ਕੋਈ ਫਰੋਤੀ ਵਾਲਾ ਕੰਮ ਨਹੀਂ ਆ, ਕੁਛ ਨਹੀਂ ਆ। ਬਸ ਉਹ ਆਇਆ, ਆ ਕੇ ਕੋਈ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ, ਸਿਰਫ ਫਾਇਰ ਕੱਢਣੇ ਸ਼ੁਰੂ ਕਰਤੇ ਉਹਨੇ।
ਸਿੱਧੇ ਹੀ।
ਸਿੱਧੀਆਂ ਗੋਲੀ ਨਾਲ।
ਆ ਪੁਲਿਸ ਆਈ ਹੀ ਰਾਤੀ, ਆਪਣੀ ਕਾਰਵਾਈ ਕਰ ਗਈ, ਫੋਰੈਂਸਿਕ ਟੀਮ ਆਈ ਹੀ, ਕਰ ਗਈ ਕਾਰਵਾਈ ਆਪਣੀ। ਬਾਕੀ ਦੇਖੋ, ਆਪਾਂ ਤੇ ਇਨਸਾਫ ਮੰਗਦੇ ਆ ਜੀ ਕਿ ਸਾਡੇ ਨਾਲ ਇਨਸਾਫ ਕੀਤਾ ਜੇ, ਫੜ ਕੇ ਉਹਨੂੰ ਸਿਰੇ ਸ- ਫਾਂਸੀ ਹੋਣੀ ਚਾਹੀਦੀ, ਹੋਰ ਕੁਝ ਨਹੀਂ ਹੋਣਾ ਚਾਹੀਦਾ। ਸਾਰਾ ਪਰਿਵਾਰ ਖਤਮ ਕਰਤਾ ਮੇਰਾ, ਤਿੰਨ ਸਾਲ ਦਾ ਮੁੰਡਾ ਹਾਲੇ, ਮੰਗ ਮੰਗ ਕੇ ਲਿੱਤਾ, ਭੈਣ ਮੇਰੀ ਕਰ ਗਈ ਤਬਾਹ।